ਤੁਹਾਡੇ ਉੱਥੇ ਬਸਤੀ ਹੈ ਇੱਕ, ਸਾਰੇ ਲੋਕ ਖੜ੍ਹ ਕੇ ਦੇਖ ਰਹੇ ਸੀ, ਚੱਕਣ ਵਾਲਾ ਕੋਈ ਨਹੀਂ ਸੀ।
ਆਰਟੀਫਿਸ਼ੀਅਲ ਲੱਤ ਲੱਗੀ ਹੋਈ ਹੈ ਜੀ, ਲੱਗੀ ਹੋਈ ਹੈ ਭਾਜੀ, ਦਿਖਾਇਓ ਮਾੜੀ ਜੀ ਪਲੀਜ਼।
ਹਾਂ
ਦੇਖੋ ਤੁਸੀਂ
ਦੋਸਤੋ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਹਰੇਕ ਚੰਗੇ ਇਨਸਾਨ ਦੀ ਕਹਾਣੀ ਘਰ ਘਰ ਪਹੁੰਚਣੀ ਬਹੁਤ ਜ਼ਰੂਰੀ ਹੈ। ਇਨਸਾਨ ਤੋਂ ਵੱਡੀ ਇਨਸਾਨੀਅਤ ਹੈ। ਇਹ ਗੁਰਪ੍ਰੀਤ ਵੀਰ ਨੇ ਕਿਵੇਂ ਮਿਸਾਲ ਪੈਦਾ ਕੀਤੀ। ਮੈਡੀਕਲ ਲਾਈਨ 'ਚ ਹੋਣ ਕਰਕੇ ਇਹਨਾਂ ਨੂੰ ਲੱਗਿਆ ਵੀ ਟਰੈਕਟਰ ਉੱਪਰ ਬੈਠਾ ਵਿਅਕਤੀ ਕੁਛ ਮੁਸ਼ਕਲ ਵਿੱਚ ਹੈ, ਜਿਹੜੇ ਕਿ ਹੋਰ ਲੋਕ ਉਹਨੂੰ ਦੇਖ ਦੇਖ ਕੇ ਜਾ ਰਹੇ ਸੀ, ਪਰ ਇਸ ਵੀਰ ਨੇ ਚੰਗੀ ਸੇਵਾ ਨਿਭਾ ਕੇ ਆਪਣੀ ਜ਼ਿੰਦਗੀ ਖਤਰੇ 'ਚ ਪਾਈ। ਇੱਦਾਂ ਦੇ ਇਨਸਾਨਾਂ ਦੀਆਂ ਕਹਾਣੀਆਂ ਘਰ ਘਰ ਪਹੁੰਚਣੀਆਂ ਚਾਹੀਦੀਆਂ। ਸੋ ਇਹਨਾਂ ਦੀ ਜ਼ਬਾਨੀ ਆਪਾਂ ਸੁਣਾਂਗੇ ਕੀ ਵਾਰਤਾਲਾਪ ਹੋਇਆ ਤੇ ਕੀ ਪ੍ਰੋਬਲਮ ਆਈ। ਸੋ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਸਲੂਟ ਕਰਿਓ ਇਸ ਵੀਰ ਨੂੰ, ਵਾਹਿਗੁਰੂ ਕਹਿ ਕੇ ਇਹਨਾਂ ਨੂੰ ਅਸੀਸ ਬਖਸ਼ਿਓ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਵੀਡੀਓ ਲਾਈਕ, ਸ਼ੇਅਰ
ਬਾਈ ਜੀ ਕਾਇ ਉਰੇ ਦੇਖੋ, ਵੀਡੀਓ ਲੰਬੀ ਹੋ ਜੂਗੀ। ਨੇਕੀ ਕਰ ਦਰਿਆ ਮੇ ਡਾਲ। ਇਹ ਬਾਈ ਨੇ ਕਿਸੇ ਨੂੰ ਬਚਾਉਂਦਿਆਂ ਬਚਾਉਂਦਿਆਂ ਆਪਣੀ ਲਾਈਫ ਖਤਰੇ 'ਚ ਪਾਈ। ਭਾਜੀ ਹੱਥ ਦਿਖਾਇਓ ਬੇਟਾ, ਨੇੜੇ ਲੈ ਕੇ ਆਈ। ਬਾਈ ਜੀ ਕਿਵੇਂ ਵਾਕਿਆ ਹੋਇਆ ਸੀ ਇਹ?
ਇਹਨਾਂ ਬਈ ਜਿਹੜੇ ਆਪਣੀ ਤੂੜੀ ਵਾਲੇ ਭੌਂਗ ਹੁੰਦੇ ਆ, ਵੱਡੇ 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 ਖਤਰੇ ਨੂੰ ਸੇਵ ਨੂੰ, ਉਹਨਾਂ ਪਿੰਡਾਂ ਪਿੰਡ ਵਿੱਚ ਦੀ ਲੰਘ ਰਿਹਾ ਸੀ ਲਿੰਕ ਰੋਡ ਤੋਂ।
ਲੋਕੀ ਅਵੇਅਰ ਹੋ ਜਾਣਗੇ, ਹੋਰ ਨਹੀਂ ਗੱਲ ਕੋਈ। ਵੱਡੇ ਵੱਡੇ ਬਣਾ ਲੈਂਦੇ ਜਿਹੜੇ ਰੋਡ ਸੇਫਟੀ ਨੂੰ ਵੀ ਖਤਰੇ 'ਚ ਪਾਉਂਦੇ ਆ, ਜਿਵੇਂ ਕਿ ਅੱਜ ਕੱਲ੍ਹ ਰੇਤੇ ਵਾਲੀਆਂ ਸੜਕਾਂ ਦੇ ਵੱਡੇ ਵੱਡੇ ਟਿੱਪਰ ਲੰਘਦੇ ਆ ਤੇ ਪਿੰਡ ਦੇ ਸੜਕ ਖਰਾਬ ਕਰ ਦਿੰਦੇ ਆ।
ਹਾਂ, ਲੰਘ ਰਹੇ ਸੀ,
ਉਹ ਸੜਕ ਉਨੀ ਕੁ ਕਪੈਸਿਟੀ ਦਾ ਮਾਲ ਚੱਕਣ ਵਾਸਤੇ ਬਣੀ ਹੈ।
ਬਣੀ ਹੈ। ਉਹਦੇ ਉੱਪਰ ਦੀ ਤਾਰ ਕ੍ਰਾਸ ਕਰ ਰਹੀ ਸੀਗੀ ਗਿਆਰਾਂ ਹਜ਼ਾਰ ਵੋਲਟੇਜ ਦੀ।
ਤੁਸੀਂ ਕੁਰਸੀ ਲਾ ਲਓ ਭਾਜੀ। ਅੱਛਾ ਜੀ,
ਉਹ ਉਹਦਾ ਨਾ ਵੈਡ ਜਿਹੜਾ ਨੰਗਾ ਸੀਗਾ, ਆਮ ਆਮ ਕਰਕੇ ਹੁਣ ਕਵਰ ਕਰਦੇ ਹੁੰਦੇ, ਪਰ ਉਹਦਾ ਨੰਗਾ ਸੀਗਾ।
ਠੀਕ ਹੈ ਭਾਜੀ।
ਉਹਦਾ ਨੰਗਾ ਵੈਡ ਨੰਗਾ ਹੋਣ ਕਰਕੇ ਤਾਰਾਂ ਨਾਲ ਟੱਚ ਹੋ ਗਿਆ। ਜਦੋਂ ਚੰਗਿਆੜੇ ਨਿਕਲੇ, ਡਰਾਈਵਰ ਨੇ ਡਰਦੇ ਨੇ ਥੱਲੇ ਹੀ ਰੋਕ ਲਈ ਟਰਾਲੀ, ਨਾ ਉਹਨੇ ਅੱਗੇ ਕੀਤੀ ਨਾ ਪਿੱਛੇ ਕੀਤੀ। ਮੈਂ ਤੇ ਮੇਰੇ ਨਾਲ ਇੱਕ ਸਾਡਾ ਕੰਮ ਵਾਲਾ ਬੰਦਾ ਸੀਗਾ, ਅਸੀਂ ਸਾਹਮਣੇ ਤੋਂ ਆ ਰਹੇ ਸੀ। ਮੈਨੂੰ ਇਹ ਮੈਂ ਮੈਡੀਕਲ ਲਾਈਨ 'ਚ ਆ।
ਤੁਸੀਂ ਮੈਨੂੰ ਦੱਸਿਆ ਵੀ ਮੈਡੀਕਲ ਲਾਈਨ 'ਚ ਹੈ, ਤੁਹਾਨੂੰ ਲੱਗਿਆ ਮੈਨੂੰ ਦੌਰਾ ਪੈ ਗਿਆ।
ਹਾਂ, ਮੈਨੂੰ ਇਹ ਲੱਗਾ ਵੀ ਉਹਨੂੰ ਮਿਰਗੀ ਦਾ ਦੌਰਾ ਪੈ ਗਿਆ, ਜਿਸ ਹਿਸਾਬ ਨਾਲ ਉਹਦੀ ਹਰਕਤ ਹੋ ਰਹੀ ਸੀ।
ਠੀਕ ਹੈ ਭਾਜੀ।
ਤੇ ਮੈਨੂੰ ਇਹ ਸੀ ਵੀ ਇਹ ਆਪ ਵੀ ਮਰੂਗਾ, ਕਿਸੇ ਹੋਰ ਨੂੰ ਮਾਰੂਗਾ। ਹਾਲਾਂਕਿ ਮੇਰੇ ਦਿਮਾਗ 'ਚ ਵੀ ਹੈ ਨਹੀਂ ਸੀ ਉਹਨੂੰ ਕਰੰਟ ਲੱਗਾ, ਨਾ ਉਹਨੇ ਸਾਨੂੰ ਦੱਸਿਆ।
ਤੁਸੀਂ ਉਹ ਤਾਰ ਵਾਲੇ ਵੀ ਨਹੀਂ ਵੇਖਿਆ?
ਤਾਰ ਦੇਖ ਹੀ ਨਹੀਂ ਰਹੀ ਸੀ, ਭੌਂਗੀ ਬਹੁਤ ਲੰਮਾ ਸੀ।
ਠੀਕ ਹੈ ਜੀ।
ਮੈਂ ਤੇ ਜਦੋਂ ਅਸੀਂ ਉੱਤਰ ਕੇ, ਮੈਂ ਤਾਂ ਹਜੇ ਨੇੜੇ ਹੋਇਆ ਸੀ, ਮੈਨੂੰ ਨਹੀਂ ਪਤਾ ਵੀ ਉਹਨੂੰ ਮੇਰਾ ਹੱਥ ਲੱਗਾ ਕੀ ਲੱਗਾ, ਮੈਨੂੰ ਨਹੀਂ ਪਤਾ ਲੱਗਾ। ਜਦੋਂ ਮੈਂ ਡਿੱਗ ਪਿਆ, ਮੈਨੂੰ ਮੇਰੇ 'ਚ ਧੂੰਆਂ ਨਿਕਲਣ ਲੱਗ ਪਿਆ, ਚੰਗਿਆੜੇ ਨਿਕਲਣ ਲੱਗ ਪਏ। ਮਗਰ ਮੇਰੇ ਨਾਲ ਕੰਮ ਵਾਲਾ ਬੰਦਾ ਸੀ, ਉਹਨੇ ਆ ਕੇ ਮੈਨੂੰ ਹੱਥ ਪਾ ਲਿਆ। ਉਹ ਰੱਬ ਦੀ ਵਧੀ ਰੱਖ ਲਓ, ਕੁਛ ਰੱਖ ਲਓ, ਟਰਾਲੀ ਆਪਣੇ ਆਪ ਪਿੱਛੇ ਰੁੜ ਗਈ ਤੇ ਅਸੀਂ ਡਿੱਗ ਪਏ।
ਤੁਹਾਡਾ ਟਰਾਲੀ ਨੂੰ ਹੱਥ ਪੈ ਗਿਆ ਸੀ?
ਨਹੀਂ ਪਿਆ,
ਟਰਾਲੀ ਦੇ ਨੇੜੇ ਜਾਣ ਨਾਲ ਵੀ ਬਿਜਲੀ ਦੇ।
ਟਰੈਕਟਰ ਦੇ ਨੇੜੇ ਹੋਇਆ ਸੀ ਮੈਂ, ਟਰਾਲੀ ਦੇ ਨੇੜੇ ਵੀ ਨਹੀਂ ਹੋਇਆ ਸੀ।
ਓਕੇ ਬਾਈ ਜੀ।
ਜਦੋਂ ਮੈਂ ਡਿੱਗ ਪਿਆ ਤੇ ਨਾਲ ਤੁਹਾਡੇ ਉੱਥੇ ਬਸਤੀ ਹੈ ਇੱਕ, ਸਾਰੇ ਲੋਕ ਖੜ੍ਹ ਕੇ ਦੇਖ ਰਹੇ ਸੀ, ਚੱਕਣ ਵਾਲਾ ਕੋਈ ਨਹੀਂ ਸੀ, ਕਿਉਂਕਿ ਧੂੰਆਂ ਹੀ ਐਂ ਨਿਕਲ ਰਿਹਾ ਸੀਗਾ।
ਦੱਸਿਆ ਤੁਸੀਂ ਵੀ ਗਿੱਟੇ ਦਾ ਗੋਲੀ ਦੇ ਵਿੱਚ ਬਲਾਸਟ ਹੋ ਗਿਆ।
ਬਲਾਸਟ ਹੋ, ਪਟਾਕਾ ਪੈ ਗਿਆ ਸੀ, ਮੋਰੀ ਨਿਕਲ ਗਈ ਸੀ ਵਿੱਚ।
ਠੀਕ ਹੈ ਬਾਈ।
ਫਿਰ ਜਦੋਂ ਚੱਕਿਆ ਉਦੋਂ ਬਾਅਦ ਤਾਂ ਮੈਂ ਬੇਹੋਸ਼ ਹੀ ਸੀ, ਮੈਨੂੰ ਕੋਈ ਸੁਰਤ ਨਹੀਂ ਸੀ।
ਹੱਥ ਵੱਲ ਦਿਖਾਈ ਬਾਈ, ਬਾਈ ਹੁਣਾਂ ਦੇ ਬੇਟਾ। ਬਾਈ ਜੀ ਦੀ ਹੋਈ ਆਰਟੀਫੀਸ਼ੀਅਲ ਲੱਤ ਲੱਗੀ ਹੋਈ ਹੈ ਜੀ, ਲੱਗੀ ਹੋਈ ਭਾਜੀ, ਦਿਖਾਇਓ ਮਾੜੀ ਜੀ ਪਲੀਜ਼।
ਹਾਂ ਲੱਗੀ।
ਦੇਖੋ ਤੁਸੀਂ, ਇਹ ਜਦੋਂ ਜਦੋਂ ਪਿੰਡ ਵਿੱਚ ਦੀ ਨਿਕਲਦਾ ਸੀ, ਉਹ ਫਿਊਲ ਆਮ ਤਾਂ ਜੰਪਰ ਡਿੱਗ ਪੈਂਦੇ ਆ, ਉਹ ਜੰਪਰ ਵੀ ਨਹੀਂ ਡਿੱਗੇ ਤੇ ਤਾਰ ਉੱਚੀ ਨਹੀਂ ਸੀ ਜਿਹੜੀ ਏਡੀ ਕੇਵੀਏ
ਹੂੰ ਤਾਰ ਕੋਈ ਬਾਹਲੀ ਉੱਚੀ ਨਹੀਂ ਸੀ, ਆ ਜਿੰਨੀ ਕੁ ਤੁਹਾਡੀ ਆਹ ਤਾਰ ਹੈ, ਆਹ ਚੌਦਾਂ ਵੀ ਨਹੀਂ ਸੀਗੀ, ਉਹ ਤਾਂ ਨੀਵੀਂ ਸੀ।
ਚੌਦਾਂ ਫੁੱਟ। ਨਹੀਂ ਕੰਪਲੇਂਟ ਨਹੀਂ ਕਰਦੇ ਵੀ ਇਹ ਉੱਚੀ ਹੋਣੀ ਚਾਹੀਦੀ ਹੈ ਜਾਂ?
ਕੰਪਲੇਂਟ ਛੱਡ ਕੇ ਮੈਂ ਉਹਨਾਂ ਤੇ ਕੇਸ ਵੀ ਕੀਤਾ ਸੀ ਬਾਅਦ ਚ।
ਅੱਛਾ ਜੀ।
ਬਿਜਲੀ ਵਾਲੇ ਕਹਿੰਦੇ ਸਾਡਾ ਕੋਈ ਕਸੂਰ ਨਹੀਂ ਉਹਦੇ 'ਚ, ਜੰਪਰ ਨਹੀਂ ਡਿੱਗੇ, ਕਿਉਂਕਿ ਹਾਲਾਂਕਿ ਉਹ ਆਵਾਜਾਈ ਵਾਲੀ ਸੜਕ ਆ, ਉਹ ਨਿੱਤ ਕੁਛ ਨਾ ਕੁਛ ਟੱਚ ਹੋ ਕੇ ਡਿੱਗਦੀ ਸੀਗੀ, ਟਿੱਪਰ ਲੰਘਦੇ ਸੀ,
ਜਦ ਕਿ ਇਹ ਵਾਲੀਆਂ ਤਾਰਾਂ ਜਿਹੜੀਆਂ ਕਾਫੀ ਹਾਈਟ ਤੇ ਹੁੰਦੀਆਂ ਉੱਚੀਆਂ, ਜੇ ਥੱਲੇ ਆਪਾਂ ਠੰਡ ਟਿਕਮੀ ਰਾਤ ਸੁਣੀਏ ਉਹ ਚੋਂ ਆਵਾਜ਼ ਵੀ ਆਉਂਦੀ ਹੈ, ਸਾਹ ਆਉਂਦੀ।
ਆਵਾਜ਼ ਵੀ ਆਉਂਦੀ ਸਾਂ ਦੀ ਆਉਂਦੀ।
ਉਹ ਤਾਰਾਂ ਸੀ ਜਾਂ ਇਦੋਂ ਘੱਟ ਕੇਵੀ ਵਾਲੀਆਂ ਤਾਰਾਂ ਸੀ?
ਜਿਹਦੇ ਉਦੋਂ ਘੱਟ ਕੇਵੀ ਵਾਲੀਆਂ ਸੀ, ਸਾਂਸ ਵਾਲੀਆਂ ਤਾਂ ਬਹੁਤ ਜ਼ਿਆਦਾ ਹੋਈਆਂ ਨਾ, ਉਦੋਂ ਘੱਟ ਕੇਵੀ ਵਾਲੀਆਂ ਹੁੰਦੀਆਂ ਜਿਹੜੀਆਂ ਮੋਟਰਾਂ ਹੋਈਆਂ ਦੀਆਂ ਹੁੰਦੀਆਂ ਪਈਆਂ,
ਹਾਂਜੀ, ਜਿਵੇਂ ਚਾਰ ਸੌ ਚਾਲੀ ਹੈ, ਚਾਰ ਸੌ ਚਾਲੀ ਤੋਂ ਦੋ ਸੌ ਵੀਹ ਬਣਦਾ ਹੈ ਜਾਂ ਟਰਾਂਸਫਾਰਮਰ ਚ ਚੇਂਜ।
ਹਾਂ ਟਰਾਂਸਫਾਰਮ ਨੂੰ ਜਾ ਰਹੀਆਂ ਸੀ, ਇੱਕ ਦੂਜੇ ਟਰਾਂਸਫਾਰਮ ਨੂੰ ਜਾ ਰਹੀਆਂ ਸੀ, ਉਹ ਤਰ੍ਹਾਂ ਸੀ।
ਹਾਂ, ਅੱਛਾ ਜੀ।
ਉਸ ਤੋਂ ਬਾਅਦ ਮੈਨੂੰ ਚੱਕ ਕੇ ਮੈਡੀਕਲ ਲੈ ਗਏ ਫਰੀਦਕੋਟ ਗੁਰੂ ਗੋਬਿੰਦ ਸਿੰਘ। ਮੈਂ ਤਿੰਨ ਕੁ ਦਿਨ ਰਿਹਾ ਉੱਥੇ, ਮੈਨੂੰ ਕੋਈ ਸੁਰਤ ਨਹੀਂ ਸੀ। ਉਸ ਤੋਂ ਬਾਅਦ ਮੈਨੂੰ ਡੀ ਐਮ ਸੀ ਸ਼ਿਫਟ ਕਰਤਾ। ਡੀ ਐਮ ਸੀ ਡਾਕਟਰਾਂ ਨੇ ਵੀ ਹਜੇ ਕੋਈ ਸ਼ੋਰਟੀ ਲਈ ਨਹੀਂ ਸੀਗੀ ਪੰਦਰਾਂ ਦਿਨ ਵੀ ਇਹ ਬਚੂਗਾ ਕਿ ਨਹੀਂ ਬਚੂਗਾ। ਭਲਾ ਕਰਦਾ ਸੀ, ਰੱਬ ਦੀ ਸਾਹ ਲਿਖੇ ਸੀ।
ਹਜੇ ਪਤਾ ਨਹੀਂ ਤੁਹਾਡੇ ਤੋਂ ਕੀ ਪੁੰਨ ਕਰਾਉਣਾ ਜੀ। ਜੋ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ, ਫੋਰਨ ਦੇ ਵਿੱਚ ਇਹਦੂ ਉਲਟਾ ਭਾਜੀ, ਆਪਣੀ ਪ੍ਰਥਾ ਬਣੀ ਹੈ ਵੀ ਚੱਕੋ ਬੰਦੇ ਨੂੰ, ਪਰ ਅੱਗੇ ਪਰਚਾ ਪੈ ਜਾਂਦਾ।
ਅੱਛਾ,
ਮੈਂ ਵੀ ਬਥੇਰੇ ਕੇਸ ਇੱਦਾਂ ਦੇ ਐਕਸੀਡੈਂਟ ਚੱਕਦਾ ਰਿਹਾ, ਉਹਨਾਂ 'ਚ ਕਈ ਵਾਰੀ ਮਸਾਂ ਹੀ ਬਚਣਾ, ਅਗਲੇ ਨੇ ਕਹਿਣਾ ਯਾਰ ਸਾਡਾ ਬਟੂਆ ਚੱਕ ਲਿਆ, ਅਸੀਂ ਤਾਂ ਅਗਲੇ ਵਾਸਤੇ ਸਮਾਂ ਖਰਾਬ ਕਰਨਾ, ਅਗਲੇ ਨੇ ਕਹਿਣਾ ਸਾਡੇ ਸਮਾਨ ਗਾਇਬ ਹੋ ਗਿਆ, ਫਲਾਨਾ ਹੋ ਗਿਆ, ਉਸ ਤੋਂ ਪਿੱਛੇ ਹੀ ਹਟ ਗਏ ਫਿਰ। ਪਰ ਫੋਰਨ ਦੇ ਵਿੱਚ ਨੇੜੇ ਨਹੀਂ ਜਾਂਦਾ, ਪੁਲਿਸ ਨੂੰ ਕਾਲ ਕਰਦੇ। ਤੁਸੀਂ ਉਹਦੀ ਜ਼ਿੰਦਗੀ ਬਚਾਉਣ ਵਾਸਤੇ ਆਪਦੀ ਵੀ ਜ਼ਿੰਦਗੀ ਖਤਰੇ 'ਚ ਪਾਈ। ਪਰ ਇਹ ਗੱਲ ਲੋਕਾਂ ਨੂੰ ਸਮਝਣੀ ਚਾਹੀਦੀ ਹੈ, ਜਿਹੜੇ ਬਿਜਲੀ ਦੀਆਂ ਸੇਫਟੀਆਂ ਜਾਂ ਉਹਦੇ 'ਚ ਬ੍ਰੇਕਰ ਲੱਗੇ ਹੁੰਦੇ ਆ, ਉਹਨਾਂ ਦੀ ਜਿਹੜਾ ਸਿਆਣਾ ਇਲੈਕਟ੍ਰੀਸ਼ੀਅਨ ਆ ਨਾ ਜੀ, ਉਦੋਂ ਘੱਟ ਵਾਟ ਦੇ ਬ੍ਰੇਕਰ ਲਾਉਂਦਾ, ਜੇ ਹੱਥ ਲੱਗੇ ਤਾਂ ਡਿੱਗ ਪਵੇ।
ਉਹਦੇ ਜੈਂਪਰ ਤਾਂ ਪੱਕੇ ਕੀਤੇ ਹੋਏ ਸੀਗੇ ਜੀ।
ਕਿਉਂ ਜੀ?
ਉਹ ਉਹ ਨਿੱਤ ਬਿਜਲੀ ਵਾਲੇ ਕਹਿੰਦੇ ਅਸੀਂ ਨਿੱਤ ਜੰਪਰ ਲਾਉਣ 'ਚ ਹੀ ਰਹਿੰਦੇ ਆ, ਜੰਪਰ ਨਹੀਂ ਲਾਉਣੇ,
ਮਤਲਬ ਕਿ ਅਸੀਂ ਰੋਜ਼ ਰੋਜ਼ ਜੰਪਰ ਨਹੀਂ ਲਾਉਣੇਗੇ, ਦੁਨੀਆ ਮਰਦੀ ਤੇ ਮਰੇ, ਅਸੀਂ ਪੱਕੇ ਲਾ ਦੇ।
ਪੱਕੇ ਲਾਤੇ। ਉਹ ਫਿਰ ਤੁਸੀਂ ਇਹ ਦੇਖੋ ਵੀ ਅਸੀਂ ਤਿੰਨ ਜਣੇ ਚੁੰਬੜ ਕੇ ਟਰਾਲੀ ਟਰੈਕਟਰ ਵੀ ਨਾਲ ਚੁੰਬੜਿਆ, ਉਹ ਫਿਰ ਵੀ ਨਹੀਂ ਪੱਟੇ ਗਏ ਜੀ, ਅੱਜ ਵੀ ਉਵੇਂ ਹੀ।
ਅੱਜ ਵੀ ਉਵੇਂ ਹੀ ਹੈ। ਮੇਰਾ ਭਾਰਤ ਮਹਾਨ ਹੈ ਜੀ। ਚਲੋ ਪ੍ਰਮਾਤਮਾ ਨੇ ਤੁਹਾਨੂੰ ਬਚਾਇਆ, ਪ੍ਰਮਾਤਮਾ ਹਰੇਕ ਦੀ ਚੰਗੀ ਤੇ ਲੰਬੀ ਉਮਰ ਦੇਵੇ।
ਅੱਛਾ,
ਚੰਗੀ ਸੋਚ ਬੰਦਾ ਹਰੇਕ ਰੱਖੇ ਤੇ ਜ਼ਿਆਦਾ ਬੈਟਰ ਹੈ। ਇਨਸਾਨ ਦੇ ਵਿੱਚ ਆਹੀ ਚੰਗੇ ਤੇ ਮਾੜੇ ਚ ਆਹੀ ਫਰਕ ਹੈ ਜੀ। ਅੱਜ ਕੱਲ ਇਨਸਾਨੀਅਤ ਦਾ ਨੇਕੀ ਕਰ ਦਰਿਆ ਮੇ ਡਾਲ ਵਾਲੀ ਗੱਲ ਹੈ ਭਾਜੀ।
ਇਨਸਾਨੀਅਤ
ਮੈਂ ਇਸ
ਹੂੰ ਇਹ ਤਾਂ ਹੈ।
ਦੋਸਤੋ ਦੋਸਤੋ ਕਿਸੇ ਦੀ ਜ਼ਿੰਦਗੀ ਨੂੰ ਬਚਾਉਣ ਵਾਲਾ ਤੇ ਆਪਣੀ ਜ਼ਿੰਦਗੀ ਨੂੰ ਖਤਰੇ 'ਚ ਪਾਉਣ ਵਾਲਾ ਕੋਈ ਉਹ ਸਧਾਰਨ ਵਿਅਕਤੀ ਨਹੀਂ ਹੋ ਸਕਦਾ। ਜਿਸ ਤੇ ਉਸ ਅਕਾਲ ਪੁਰਖ ਪਰਮਪਿਤਾ ਪਰਮੇਸ਼ਰ ਦਾ ਹੱਥ ਹੋਵੇ, ਉਹੀ ਹਿੰਮਤ ਕਰ ਸਕਦਾ ਹੈ ਕਿਸੇ ਦੀ ਜ਼ਿੰਦਗੀ ਨੂੰ ਬਚਾਉਣ ਵਾਸਤੇ।
ਸੋ ਗੁਰਪ੍ਰੀਤ ਵੀਰ ਲਈ ਸਲੂਟ ਹੈ। ਇਦਾਂ ਦੇ ਵਿਅਕਤੀਆਂ ਨੂੰ ਪਿਆਰ, ਮੁਹੱਬਤ ਤੇ ਮਾਣ ਜ਼ਰੂਰ ਦਿਆ ਕਰੋ ਸੱਜਣੋ, ਤਾਂ ਜੋ ਇਨਸਾਨੀਅਤ ਤੇ ਇਨਸਾਨ ਜਿੰਦਾ ਰਵੇ, ਇਨਸਾਨੀਅਤ ਜਿੰਦਾਬਾਦ। ਸੋ ਵੀਰ ਲਈ ਮੇਰੀਆਂ ਇਹੀ ਦੁਆਵਾਂ ਹੈ, ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤ ਰੱਖੇ, ਕਿਉਂਕਿ ਵੀਰ ਦੀ ਇੱਕ ਲੱਤ ਆਰਟੀਫਿਸ਼ੀਅਲ ਲੱਗੀ ਹੈ ਤੇ ਪਰ ਜਵਾਨੀ ਦੇ ਵਿੱਚ ਇੱਕ ਅੰਗ ਕੱਟਿਆ ਜਾਵੇ ਤੇ ਲੋਕਾਂ ਦੇ ਪ੍ਰਤੀ ਸੇਵਾਵਾਂ ਨਿਭਾਈਆਂ ਹੋਣ ਤੇ ਉਸ ਇਨਸਾਨ ਨੂੰ ਸਲੂਟ ਤਾਂ ਇੱਕ ਬਣਦਾ ਹੀ ਹੈ। ਸੋ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਗੱਲਾਂ ਨਾਲ ਬੰਦਾ ਚੰਗਾ ਨਹੀਂ ਹੁੰਦਾ, ਕਰਮ ਕਰਨ ਨਾਲ ਬੰਦਾ ਚੰਗਾ ਹੁੰਦਾ ਹੈ। ਸੋ ਜੋ ਇਸ ਵੀਰ ਨੇ ਕਰਮ ਕੀਤਾ, ਇਸ ਨੇ ਕਿਸੇ ਦੀ ਜ਼ਿੰਦਗੀ ਬਚਾਈ ਬਿਨਾਂ ਸੋਚਿਆ ਸਮਝਿਆ, ਇਹ ਚੰਗੇ ਇਨਸਾਨ ਦੀਆਂ ਨਿਸ਼ਾਨੀਆਂ ਹੁੰਦੀਆਂ। ਮੈਂ ਲਾਸਟ ਦੇ ਵਿੱਚ ਇਹੀ ਕਹੂੰਗਾ, ਅਕਾਲ ਪੁਰਖ ਅੱਗੇ ਅਰਦਾਸ ਹੈ, ਗੁਰਪ੍ਰੀਤ ਵੀਰ ਹਮੇਸ਼ਾ ਤਰੱਕੀਆਂ ਕਰਦਾ ਰਹੇ। ਇਸ ਵੀਰ ਲਈ ਦੁਆ ਤੇ ਅਸੀਸ ਜ਼ਰੂਰ ਬਖਸ਼ੋ। ਜਿ- ਜਿੱਥੇ ਵੀ ਇਹੋ ਜਿਹਾ ਵਿਅਕਤੀ ਮਿਲੇ, ਉਹਨੂੰ ਸਲੂਟ ਜ਼ਰੂਰ ਕਰਿਆ ਕਰੋ। ਧੰਨਵਾਦ। ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸ਼ਬਦਾਂ ਲਈ ਮੈਂ ਮਾਫੀ ਚਾਹੁੰਦਾ।